ਚਰਖੜੀਆਂ ਤੇ ਚੱਲ ਕੇ ਦੁਨੀਆ ਵਾਲੇ ਦੇ ਧਰਮ ਨਹੀਂ ਹਾਰਿਆ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਾਰ ਸ਼ਰੈ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗੋ ਅਟਲ ਧਰਮ ਕਾ ਜੈ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ। ਆਪ ਪਿਤਾ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਖੁੱਲ੍ਹੇ ਦਰਸ਼ਨ ਦਾ ਦਾਤ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਹੀ ਬਖਸ਼ੋ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ ਸਮੂਹ ਸ਼ਹੀਦੋ ਸਿੰਘੋ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬ੍ਰਹਮ ਗਿਆਨੀ ਗਊਆਂ ਵਾਲੇ ਮਹਾਂਪੁਰਖੋ, ਧੰਨ ਧੰਨ ਭੜਾਂ ਵਾਲੇ ਮਹਾਂਪੁਰਖੋ, ਬਾਬਾ ਜੀ ਸੱਚਖੰਡ ਵਾਸੀ, ਆਪ ਜੀ ਦੇ ਪਾਵਨ ਪਵਿੱਤਰ ਤਪ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦਾ ਸੋਹਣਾ ਸਰੂਪ ਪ੍ਰਕਾਸ਼ ਹੈ। ਗੁਰੂ ਗਰੀਬ ਨਵਾਜ ਆਪ ਜੀ ਦੇ ਮਹਾਨ ਰਹਿਮਤਾਂ ਦਾ ਸਦਕਾ, ਮਹਾਂਪੁਰਖਾਂ ਦੇ ਉਦਮ ਉਪਰਾਲੇ ਸਦਕਾ, ਨਗਰ ਸਹਿਣੇ ਦੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਆਪ ਜੀ ਦੇ ਪਾਵਨ ਪਵਿੱਤਰ ਤਪ ਸਥਾਨਾਂ ਤੇ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਮੁੱਖ ਰੱਖ ਕੇ ਗੁਰੂ ਗਰੀਬ ਨਵਾਜ ਅਖੰਡ ਪਾਠਾਂ ਦੀ ਲੜੀ ਆਰੰਭ ਹੈ, ਜਿਸ ਦੇ ਵਿੱਚ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਹਰਜੋਤ ਸਿੰਘ ਸਨ ਆਫ ਜਗਸੀਰ ਸਿੰਘ ਪਿੰਡ ਸਹਿਣੇ ਤੋਂ ਜਟਾਣੇ ਕੋਠਾ ਤੋਂ ਗੁਰੂ ਗਰੀਬ ਨਵਾਜ ਆਪ ਜੀ ਦੇ ਸਥਾਨ ਦਾ ਓਟ ਆਸਰਾ ਲੈਂਦੇ ਹੋਏ ਵਿਦੇਸ਼ਾਂ ਦੀ ਜਾਂਦੀ ਖੁਸ਼ੀ ਦੇ ਵਿੱਚ ਸ਼ੁਕਰਾਨੇ ਵਜੋਂ ਕੱਲ੍ਹ ਰੋਜ਼ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਰ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਆਰੰਭ ਹਨ। ਗੁਰੂ ਗਰੀਬ ਨਵਾਜ ਗ੍ਰੰਥੀ ਸਿੰਘਾਂ ਤੋਂ ਗੁਰਬਾਣੀ ਦੇ ਜਾਪ ਕਰਦਿਆਂ ਤੋਂ, ਸੰਧਿਆ ਦੇ ਸਮੇਂ ਸੋਧੈ ਰਹਿਰਾਸ ਦੇ ਨਿਤਨੇਮ ਕਰਦਿਆਂ ਤੋਂ, ਪਰਿਵਾਰ ਵੱਲੋਂ ਸੇਵਾ ਕਰਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ। ਅਗਾਹਾਂ ਤੋਂ ਸੁੱਧ ਤੇ ਸਪਸ਼ਟ ਗੁਰਬਾਣੀ ਦੇ ਨਿਤਨੇਮ, ਸੁੱਧ ਸਪਸ਼ਟ ਗੁਰਬਾਣੀ ਦੇ ਜਾਪ ਮਨ ਦੀ ਇਕਾਗਰਤਾ ਦੇ ਨਾਲ ਕਰਵਾਉਣੇ। ਸਾਹਿਬ ਜੀ ਬਾਣੀ ਪੜ੍ਹੀ ਸੁਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ। ਬਾਣੀ ਦਾ ਭਾਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਭਜਨ ਦਾ ਪ੍ਰਤਾਪ ਕਰਨਾ, ਨਗਰ ਖੇੜੇ ਸੁਖ ਸ਼ਾਂਤੀ ਵਸਾਉਣੀ।
ਗੁਰਮਤਿ ਅਨੁਸਾਰ ਗੁਰਮੁਖ ਪਰਿਵਾਰ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਨਾਮਦਾਨ ਬਖਸ਼ਣਾ, ਆਪ ਜੀ ਦੇ ਅਹਿਸਾਨ ਦੇ ਨਾਲ ਜੋੜ ਕੇ ਰੱਖਣਾ ਗੁਰੂ ਗਰੀਬ ਨਵਾਜ। ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣੀ ਗੁਰੂ ਗਰੀਬ ਨਵਾਜ। ਆਪ ਜੀ ਦੇ ਮਹਾਨ ਰਹਿਮਤ ਦਾ ਸਦਕਾ ਮਹਾਂਪੁਰਖਾਂ ਵੱਲੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਧਿਆ ਦੇ ਸਮੇਂ ਤੱਕ ਗੁਰਬਾਣੀ ਦੇ ਨਿਤਨੇਮ ਕੀਤੇ ਗਏ ਹਨ। ਬਾਣੀ ਪੜ੍ਹੀ ਸੁਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ, ਬਾਣੀ ਦਾ ਭਾਵ ਸੇਵਾ ਤੇ ਸਿਮਰਨ ਦੀ ਦਾਤ ਬਖਸ਼ੀ ਆਪ ਕਰਵਾ ਲੈਣੀ, ਸਰੀਰਕ ਤੰਦਰੁਸਤੀਆਂ, ਲੰਮੀ ਆਯੂ, ਦੇਹ ਅਰੋਗਤਾ, ਕੀਰਤਨ ਦੀ ਦਾਤ, ਇਸੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ, ਬੱਚਿਆਂ ਦੇ ਕਾਰਜ ਰਾਸ ਕਰਨੇ, ਨਾਮਦਾਨ ਬਖਸ਼ਣਾ, ਦੇਸਾਂ ਵਿਦੇਸਾਂ ਵਿੱਚ ਰਹਿੰਦੇ ਬੱਚੇ ਉਹਨਾਂ ਤੇ ਮਿਹਰਾਂ ਭਰਿਆ ਸਿਰ ਤੇ ਹੱਥ ਰੱਖਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਦਾ ਬਲ ਉਦਮ ਉਪਰਾਲਾ ਬਖਸ਼ਣਾ, ਆਪ ਜੀ ਦੇ ਅਹਿਸਾਨ ਤੇ ਰਹਿੰਦੇ ਹੋਏ ਸਾਰੇ ਹੀ ਜਥੇ ਦੇ ਵਿੱਚ ਸੇਵਾਦਾਰਾਂ ਦੇ ਵਿੱਚ ਪ੍ਰੇਮ ਦੀ ਭਾਵਨਾ ਬਖਸ਼ਣੀ, ਬਾਣੇ ਬਾਣੇ ਦੇ ਧਾਰਨੇ ਬਣਾਉਣਾ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਤੋਂ ਬਚਾਉਣਾ, ਸਰੀਰਕ ਤੰਦਰੁਸਤੀਆਂ ਬਖਸ਼ਣੀਆਂ, ਆਪ ਜੀ ਦੇ ਅਹਿਸਾਨ ਦੀ ਚੜ੍ਹਦੀ ਕਲਾ ਹੋਵੇ। ਦਿਨ ਦਾ ਦਿਹਾੜਾ ਖੁਸ਼ੀਆਂ ਦੇ ਨਾਲ ਬਤੀਤ ਹੋਇਆ ਰਹਿਣ ਆਇਆ, ਖੁਸ਼ੀਆਂ ਦੇ ਨਾਲ ਬਤੀਤ ਕਰਵਾਉਣੀ, ਦਰ ਆਈ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਕਦਮ ਕਦਮ ਸਵਾਸ ਸਵਾਸ ਲੇਖੇ ਲਾਉਣਾ, ਤਿਲ ਫੁੱਲ ਭੇਟਾਵਾਂ ਮਨਜ਼ੂਰ ਕਰਨੀਆਂ ਗੁਰੂ ਗਰੀਬ ਨਵਾਜ। ਗੁਰਮੁਖ ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਵਿੱਚ ਭੋਜਨ ਦਾ ਥਾਲਾ ਹਾਜ਼ਰ, ਆਪ ਜੀ ਛਕੋ ਛਕਿਆ ਹੋਇਆ ਸ਼ੀਤਲ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਰਸਨਾ ਲਾਇਕ ਹੋਵੇ। ਕਲਾ ਆਪ ਦੀ ਵਰਤੇ। ਗੁਰੂ ਗਰੀਬ ਨਵਾਜ ਕਰੋ ਕਿਰਪਾ, ਖੁਸ਼ੀਆਂ ਦੇ ਘਰ ਵਿੱਚ ਆਓ, ਚਲਦੇ ਹੋਏ ਬਾਣੀ ਦੇ ਪ੍ਰਵਾਹ ਵਿੱਚੋਂ ਸੰਗਤਾਂ ਨੂੰ ਹੁਕਮਨਾਮਾ ਬਖਸ਼ ਕੇ ਨਦਰੋ ਨਦਰ ਨਿਹਾਲ ਕਰੋ। ਜੋ ਜੀ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਆਖੀ ਰਹੀ ਨ ਪਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ ਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹੈ। ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ ਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਨਦਰੀ ਭਗਤ ਮਿਲਾਏ, ਭਗਤ ਸਲਾਹਨ ਸਦਾ ਲਿਵ ਲਾਏ। ਤਉ ਸਰਨਾਈ ਪੁਰੈ ਕਰਤੇ, ਆਪੇ ਮੇਲ ਮਿਲਾਇਂਦਾ। ਪੂਰਾ ਸ਼ਬਦ ਭਗਤ ਸੁਹਾਵੀ, ਅੰਤਰ ਸੁਖ ਤੇਰਾ ਮਨ ਪਾਈ। ਮਨ ਤਨ ਸੱਚੀ ਭਗਤੀ ਰਾਤਾ, ਸੱਚੇ ਸਿਉ ਚਿਤ ਲਾਇਆ। ਹਉਮੈ ਵਿੱਚ ਜਲ ਜਲੈ ਸਰੀਰਾ, ਕਰਮ ਹੋਵੈ ਭੇਟੇ ਗੁਰ ਪੂਰਾ। ਅੰਤਰ ਗਿਆਨ ਸ਼ਬਦ ਬੁਝਾਏ, ਆਇਆ। ਆਵਣ ਜਾਣਾ ਸ਼ਬਦ ਨਿਵਾਰੇ, ਗੁਰ ਕੈ ਸਦ ਮਰੈ ਮਨ ਮਾਰੇ, ਹਉਮੈ ਜਾਏ ਸਮਾਇਆ। ਆਵਣ ਜਾਣਾ ਵਰਜ ਬਿਗੋਏ, ਬਿਨ ਸਤਿਗੁਰ ਤੇਰ ਕੋਇ ਨ ਹੋਏ। ਅੰਤਰ ਜੋਤ ਸਭ ਸੁਖ ਬਚਿਆ, ਜੋਤੀ ਜੋਤ ਮਿਲਾਇਆ। ਪਾਂ ਦੂਚਿਤ ਵੈ ਬੇਕਾਰਾ, ਮਾਇਆ ਮੋਹ ਕਾਇ ਪਸਾਰਾ। ਸਤਿਗੁਰ ਸੇਵੇ ਤਾਂ ਮੁਕਤ ਹੋਵੈ, ਪਾਂਚ ਦੂਤ ਵਸ ਆਇਆ। ਬਾਜ ਗੁਰੂ ਐ ਮੋਗ ਵਾਰਾ, ਫਿਰ ਫਿਰ ਡੂਬੈ ਵਾਰੋ ਵਾਰਾ। ਸਤਿਗੁਰ ਭੇਟੇ ਸਦ ਰੜਾਏ, ਸਚ ਨਾਮ ਮਨ ਪਾਇਆ। ਸਾਚਾ ਦਰ ਸਾਚਾ ਦਰਬਾਰਾ, ਸੱਚੇ ਸੇਵੈ ਸ਼ਬਦ ਪਿਆਰਾ। ਸੱਚੀ ਧੁਨ ਸੱਚੇ ਗੁਣ ਗਾਵਾਂ, ਸੱਚੇ ਮਾਏ ਸਮਾਇਆ। ਕਰੈ ਅੰਦਰ ਕੋ ਕਰ ਪਾਏ, ਗੁਰ ਕੈ ਸ਼ਬਦ ਸਹਿ ਸੁਭਾਏ। ਊਤੈ ਸੋਗ ਬਿਜੋਗ ਨ ਵਿਆਪੈ, ਸਹਿਜੇ ਸਹਿਜ ਸਮਾਇਆ। ਦੂਜਾ ਪਾਏ ਦੁਸ਼ਟਾਂ ਕਾ ਵਾਸਾ, ਭੌਂਦੇ ਫਿਰੈ ਬੋ ਮੋਹ ਪਿਆਸਾ। ਕੋ ਸੰਗਤ ਬਹੈ ਸਦਾ ਦੁਖ ਪਾਵੈ, ਦੁਖੋ ਦੁਖ ਕਮਾਇਆ। ਸਤਿਗੁਰ ਬਾਝੋ ਸੰਗਤ ਨਾ ਹੋਈ, ਬਿਨ ਸਬਦੇ ਪਾਰ ਨ ਪਾਏ ਕੋਈ। ਸਹਿਜੇ ਗੁਣ ਰਾਵੈ ਦਿਨ ਰਾਤੀ, ਜੋਤੀ ਜੋਤ ਮਿਲਾਇਆ। ਕਾਇਆ ਬਿਰਖ ਪੰਖੀ ਵਿੱਚ ਵਾਸਾ, ਅੰਮ੍ਰਿਤ ਚੁਗੈ ਗੁਰ ਸ਼ਬਦ ਨਿਵਾਸਾ।
ਨਿਜ ਘਰ ਵਸ ਪਾਇਆ। ਕਾਇਆ ਸੋਧੈ ਸਬਦ ਵਿਚਾਰਾ, ਮੋਟ ਗੌਰੀ ਪਰਮ ਨਿਵਾਰਾ। ਆਪੇ ਕਿਰਪਾ ਕਰੇ ਸੁਖ ਦਾਤਾ, ਆਪੇ ਮੇਲ ਮਿਲਾਇਆ। ਸਦ ਹੀ ਨੇੜਾ ਦੂਰ ਨ ਜਾਣੋ, ਗੁਰ ਕਾ ਸ਼ਬਦ ਏਕ ਪਛਾਣੋ। ਬਿਗਸੈ ਕਮਲ ਕਿਰਨ ਪਰਗਾਸਾ, ਪ੍ਰਗਟ ਕਰ ਦੇਖਾਇਆ। ਆਪੇ ਕਰਤਾ ਸੱਚਾ ਸੋਈ, ਆਪੇ ਮਾਰ ਜੀਵਾਲੀ ਅਵਰ ਨ ਕੋਈ। ਨਾਨਕ ਨਾਮ ਮਿਲੈ ਵਡਿਆਈ, ਆਪ ਗਵਾਏ ਸੁਖ ਪਾਇਆ। ਮਾਰੂ ਸੋਹਲੇ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਚਾ ਆਪ ਸਵਾਰਨ ਹਰ, ਅਵਰ ਨ ਸੂਸ ਵੀਜੀ ਕਾਰਾ। ਗੁਰਮੁਖ ਸੱਚ ਵਜੈ ਕੜ ਅੰਤਰ, ਸਹਿਜੇ ਸੱਚ ਸਮਾਈ। ਸਭਨਾ ਸੱਚ ਵਸੈ ਮਨ ਮਾਈ, ਗੁਰ ਪ੍ਰਸਾਦੀ ਸਹਿ ਸਮਾਈ। ਗੁਰ ਗੁਰ ਕਰ ਸਦਾ ਸੁਖ ਪਾਇਆ, ਗੁਰ ਚਰਨੀ ਚਿਤ ਲਾਈਏ। ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਸਤਿਗੁਰ ਸੇਵੀ ਅਵਰ ਨਾਮ ਦੂਜਾ। ਸਤਿਗੁਰ ਤੇ ਨਾਮ ਰਤਨ ਧਨ ਪਾਇਆ, ਸਤਿਗੁਰ ਕੀ ਸੇਵਾ ਪਾਈ। ਬਿਨ ਸਤਿਗੁਰ ਜੋ ਦੂਜੈ ਲਾਗੇ, ਆਵੈ ਜਾਏ ਬ੍ਰਹਮਰੈ ਅਪਾਗੇ। ਨਾਨਕ ਤਿਨ ਕੀ ਪਿਰਗਤ ਹੋਵੈ, ਗੁਰਮੁਖ ਰਹੈ ਸਰਨਾਈ। ਗੁਰਮੁਖ ਪ੍ਰੀਤ ਸਦਾ ਹੈ ਸਾਚੇ, ਸਤਿਗੁਰ ਤੇ ਮੰਗੋ ਨਾਮ ਚਾਜੀ। ਓ ਦਿਆਲ ਕਿਰਪਾ ਕਰ ਹਰ ਜੀਆ, ਰਖ ਲੇਵੋ ਗੁਰ ਸਰਨਾਈ। ਅੰਮ੍ਰਿਤ ਰਸ ਸਤਿਗੁਰੂ ਚੁਆਇਆ, ਦਸਵਾਂ ਦੁਆਰ ਪ੍ਰਗਟ ਹੋਇ ਆਇਆ। ਤੈ ਅਨਹਦ ਸ਼ਬਦ ਵਜੈ ਧੁਨ ਬਾਣੀ, ਸਹਜੈ ਸਹਿ ਸਮਾਈ। ਜਿਨ ਕੋ ਕਰਤਾ ਤੁਰ ਲਿਖ ਪਾਈ, ਆਂਦਨ ਗੁਰ ਗੁਰ ਕਰਤ ਬਿਆਈ। ਬਿਨ ਸਤਿਗੁਰ ਕੋ ਸੀਜੈ ਨਾਹੀ, ਗੁਰ ਚਰਨੀ ਚਿਤ ਲਾਈ। ਜਿਸ ਭਾਵੈ ਤਿਸ ਆਪੇ ਦੇ, ਗੁਰਮੁਖ ਨਾਮ ਪਦਾਰਥ ਲੈ। ਆਪੇ ਕਿਰਪਾ ਕਰੇ ਨਾਮ ਦੇਵੈ, ਨਾਨਕ ਨਾਮ ਸਮਾਈ। ਗਿਆਨ ਰਤਨ ਮਨ ਪ੍ਰਗਟ ਪਾਇਆ, ਨਾਮ ਪਦਾਰਥ ਸਹਿਜੇ ਲਿਆ। ਇਹ ਵਡਿਆਈ ਗੁਰ ਤੇ ਪਾਈ, ਸਤਿਗੁਰ ਕੋ ਸਦ ਬਲ ਜਾਈ। ਪ੍ਰਗਟਿਆ ਸੂਰ ਨਿਸਮਿਟਿਆ ਅੰਧਿਆਰਾ, ਗਿਆਨ ਮਿਟਿਆ ਗੁਰ ਰਤਨ ਅਪਾਰ। ਸਤਿਗੁਰ ਗਿਆਨ ਰਤਨ ਅਤਿ ਭਾਰੀ, ਕਰਮ ਮਿਲੈ ਸੁਖ ਪਾਈਏ। ਗੁਰਮੁਖ ਨਾ ਪ੍ਰਗਟਿਐ ਸੋਏ, ਚੌ ਜੁਗ ਨਿਰਮਲ ਹਸਾਲੋਏ। ਨਾਮੇ ਨਾਮ ਰਤੇ ਸੁਖ ਪਾਇਆ, ਨਾਮ ਰਿਆ ਲਿਵ ਲਾਈ। ਗੁਰਮੁਖ ਨਾਮ ਪਰਾਪਤ ਹੋਵੈ, ਸਹਿਜੇ ਜਾਗੈ ਸਹਿਜੇ ਸੋਵੈ। ਗੁਰਮੁਖ ਨਾਮ ਸਮਾਈ ਸਮਾਵੈ, ਨਾਨਕ ਨਾਮ ਧਿਆਈ। ਭਗਤਾ ਮੁਖ ਅੰਮ੍ਰਿਤ ਵੈ ਬਾਣੀ, ਗੁਰਮੁਖ ਹਰ ਨਾਮ ਆਖ ਬਕਾਣੀ। ਹਰ ਹਰ ਕਰ ਸਦਾ ਮਨ ਵਿਗਸੈ, ਹਰ ਚਰਨੀ ਮਨ ਲਾਈ। ਹਮ ਮੂਰਖ ਗਿਆਨ ਗਿਆਨ ਕਿਛ ਨਾਹੀ, ਸਤਿਗੁਰ ਤੇ ਸਮਝ ਪੜੀ ਮਨ ਮਾਹੀ। ਹੋ ਦਿਆਲ ਕਿਰਪਾ ਹਰ ਜੀਆ, ਸਤਿਗੁਰ ਕੀ ਸੇਵਾ ਲਾਈ। ਜਿਨ ਸਤਿਗੁਰ ਜਾਤਾ ਜਿਨ ਏਕ ਬਸਾਤਾ, ਸਰਬੇ ਰਬ ਰਹਿਆ ਸੁਖ ਦਾਤਾ। ਆਤਮ ਚੀਨ ਪਰਮ ਪਦ ਪਾਇਆ, ਸੇਵਾ ਸੁਰਤ ਸਮਾਈ। ਜਿਨ ਕੋ ਆਦ ਮਿਲੀ ਵਡਿਆਈ, ਸਤਿਗੁਰ ਮਨ ਵਸਿਆ ਲਿਵ ਲਾਈ। ਆਪ ਮਿਲਿਆ ਜਗ ਜੀਵਨ ਦਾਤਾ, ਨਾਨਕ ਅੰਕ ਸਮਾਈ। ਮਾਰੂ ਮਹੱਲਾ ਚੌਥਾ। ਹਰ ਅਗਮ ਗੋਚਰ ਸਦਾ ਅਵਿਨਾਸੀ, ਸਰਬੇ ਰਬ ਰਹਿਆ ਕਟਵਾਸੀ। ਤਿਸ ਬਿਨ ਅਵਰ ਨ ਕੋਈ ਦਾਤਾ, ਹਰ ਤਿਸੈ ਸਰੇ ਬੋ ਪ੍ਰਾਣੀਏ। ਜਾਂ ਕੋ ਰਾਖੈ ਹਰ ਰਾਖਣ ਹਾਰਾ, ਤਾਂ ਕਾ ਕੋਈ ਨ ਸਾਕ ਸਮਾਰਾ। ਸੋ ਐ ਜਾਂ ਹਰ ਸੇਵੋ ਸੰਤੋ, ਜਾਂ ਕੀ ਊਤਮ ਆਣੀਏ। ਜਾਂ ਜਾਪਾ ਕਿਸ ਕੇ ਤਾਹੂ ਨਾਹੀ, ਜਾਂ ਕਰਤਾ ਭਰਪੂਰ ਸਮਾਹੀ। ਸੂਕੇ ਤੇ ਫੁਨ ਹਰਿਆ ਕੀਤੋ, ਹਰ ਧਿਆਵੋ ਚੋਜ ਵਿਡਾਣੀਏ। ਜੋ ਜੀਆਂ ਕੀ ਵੇਦਨ ਜਾਣਾ, ਤੇ ਸਾਹਿਬ ਕੈ ਹਉ ਕੁਰਬਾਣਾ। ਤਿਸ ਆਗੈ ਜਿਨ ਕਰ ਬੈਨੰਤੀ, ਸੋ ਸਰਬ ਸੁਖਾਂ ਕਾ ਦਾਣੀ ਹੈ। ਜੋ ਜੀਆਂ ਕੀ ਸਾਰ ਨ ਜਾਣਾ, ਤੇ ਸੋ ਕੈਸ ਨ ਕਹੀਐ ਆ ਜਾਣਾ। ਮੂਰਖ ਸੋ ਨ ਲੂਝ ਪਰਾਨੀ, ਹਰ ਜਪੀਐ ਵਦ ਨਿਰਵਾਣੀ। ਨਾ ਕਰ ਚਿੰਤਾ ਹੈ ਕਰਤੇ, ਹਰ ਦੇਵਾ ਜਲ ਥਲ ਜੰਤਾ ਸਭ ਤੈ। ਅਚਿੰਤ ਦਾਨ ਦੇ ਪ੍ਰਮੇਰਾ, ਬਿਜ ਪਾਤਰ ਕੀਟ ਪਖਾਣੀ ਹੈ। ਨਾ ਕਰ ਆਸ ਮੀ ਸੁਤ ਪਾਈ, ਨਾ ਕਰ ਆਸ ਕਿਸੈ ਸਾ ਵਿਵਹਾਰ ਕੀ ਪਰਾਈ। ਬਿਨ ਹਰ ਨਾਮ ਕੋ ਬੇਲੀ ਨਾਈ, ਹਰ ਜਪੀਐ ਸਾਰੰਗ ਪਾਣੀ ਹੈ। ਅਣ ਦਿਨ ਨਾਮ ਜਪੋ ਬਨਵਾਰੀ, ਸਭ ਆਸਾ ਮਨਸਾ ਪੂਰਾ ਤਾਰੀ। ਜਨ ਨਾਨਕ ਨਾਮ ਜਪੋ ਭਵ ਖੰਡਨ, ਸੁਖ ਸਹਿਜੇ ਰੈਣ ਵਿਆਣੀ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਜੋ ਸਰਨ ਪਰੈ ਤਿਸ ਕੀ ਪਤ ਰਾਖੈ, ਜੈ ਪੁਸੋ ਵੇਦ ਪੁਰਾਣੀ ਹੈ। ਜਿਸ ਹਰ ਸੇਵਾ ਲਾਇ ਸੋਈ ਜਨ ਲਾਗੈ, ਗੁਰ ਕਾ ਸ਼ਬਦ ਪਰਮ ਪਉ ਭਾਗਾ। ਵਿੱਚੀ ਗ੍ਰਹਿ ਸਦਾ ਰਹੈ ਉਦਾਸੀ, ਜਿਉ ਕਮਲ ਰਹੈ ਵਿੱਚ ਪਾਣੀ ਏ। ਵਿੱਚ ਹਉਮੈ ਸੇਵਾ ਤਾਈ ਨ ਪਾਏ, ਜਨਮ ਮਰੈ ਬਿਰ ਆਵੈ ਜਾਏ। ਸੋ ਤਬ ਪੂਰਾ ਸਾਈ ਸੇਵਾ, ਜੋ ਮੇਰੇ ਮਨ ਭਾਣੀ ਹੈ। ਹਉ ਕਿਆ ਗੁਣ ਤੇਰੇ ਆਖਾਂ ਸੁਆਮੀ, ਤੂੰ ਸਰਬ ਜੀਆਂ ਕਾ ਅੰਤਰ ਜਾਮੀ। ਹਉ ਮੰਗੋ ਦਾਨ ਤੁਝੈ ਪੈ ਕਰਤੈ, ਹਰਿ ਅਣਦਿਨ ਨਾਮ ਬਖਾਣੀ ਹੈ। ਕਿਸ ਹੀ ਜੂਰ ਅਹੰਕਾਰ ਬੋਲਣ ਕਾ, ਕਿਸ ਹੀ ਜੂਰ ਦੀਵਾਨ ਮਾਇਆ ਕਾ। ਮੈਂ ਹਰ ਬਿਨ ਟੇਕ ਧਰ ਅਵਰ ਨ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ ਹੀ। ਨਿਮਾਣੇ ਮਾਨ ਕਰੈ ਕਾ ਪਾਖ ਕਰੈ ਤੂੰ ਸੁਆਮੀ, ਤਿਨ ਕੀ ਉਪਰ ਗਲਤ ਧਿਆਣੀ ਹੀ। ਹਰ ਹਰ ਨਾਮ ਜਿਨ ਸਦਾ ਤੇ ਆਇਆ, ਤਿਨੀ ਗੁਰ ਪ੍ਰਸਾਦ ਪਰਮ ਪਦ ਪਾਇਆ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਮਨ ਸੇਵਾ ਪਛੋਤਾਣੀ ਏ। ਤੂੰ ਸਭ ਮੈਂ ਵਰਤੈ ਹਰ ਜਗਨਾਥ, ਸੋ ਹਰ ਜਪੈ ਹਰ ਜਿਸ ਗੁਰ ਮਸਤਕ ਆਤ। ਹਰ ਕੀ ਸ਼ਰਨ ਪਿਆ ਹਰ ਜਾਪੀ, ਜਨ ਨਾਨਕ ਦਾਦ ਸਾਣੀ ਹੈ। ਮਾਰੂ ਸੋਹਿਲੇ ਮਹਲਾ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਲਾ ਉਪਾਇ ਤਰੀ ਜਿਨ ਤਰਨਾ, ਗਗਨ ਰਹਾਇਆ ਹੁਕਮੇ ਚਰਨਾ। ਅਗਨ ਉਪਾਇ ਈਂਧਨ ਮੈਂ ਵਾਦੀ, ਜੋ ਪ੍ਰਭੁ ਕੈ ਪਾਈ ਹੀ। ਜੀ ਜੰਤ ਕੋ ਰਿਜ਼ਕ ਸੰਭਾਏ, ਕਰਨ ਕਾਨ ਸਮਰਤ ਅਪਾਏ। ਖਿਨ ਮੈਂ ਦਾਬੂ ਤਾਪਣ ਹਰ, ਸੋਈ ਤੇਰਾ ਸਹਾਈ ਹੀ। ਮਾਤ ਘਰ ਮੈਂ ਜਿਨ ਪ੍ਰਤਪਾਲਿਆ, ਸਾਗਰਾ ਤਰ ਹੋਈ ਸੰਗ ਸਮਾਲਿਆ। ਸਦਾ ਸਦਾ ਜਪੀਐ ਸੋ ਪ੍ਰੀਤਮ, ਵੱਡੀ ਜਿਸ ਵਡਿਆਈ ਹੀ। ਸੁਲਤਾਨ ਕਾਨ ਕਰੇ ਕਿਨ ਕੀਰੇ, ਗਰੀਬ ਨਿਵਾਜ ਕਰੇ ਪ੍ਰਭ ਮੀਰੇ। ਕਰਮ ਨਿਵਾਨ ਸਰਬ ਸਧਾਰਨ, ਕਿਸ ਕੀਮਤ ਕਹੀ ਨਾ ਜਾਈ। ਸੋ ਪਤਵੰਤਾ ਸੋ ਤਨਵੰਤਾ, ਜਿਨ ਮਨ ਵਸਿਆ ਹਰ ਭਗਵੰਤਾ। ਮਾਤ ਪਿਤਾ ਸੁਤ ਬੰਧਪ ਪਾਈ, ਜਿਨ ਐਸੇ ਟੋ ਪਾਈਏ। ਪ੍ਰਭ ਆਏ ਸਰਨਾ ਪਾਉ ਕਰਨਾ, ਸਾਧ ਸੰਗ ਨੇਚੋ ਹੈ ਤਰਨਾ। ਮਨ ਬਚ ਕਰਮ ਅਰਾਧੇ ਕਰਤਾ, ਤਿਸ ਨਾਹੀ ਕਦੇ ਸਜਾਈਏ।
ਗੁਣ ਨਿਧਾਨ ਮਨ ਤਨ ਮੈਂ ਰਵਿਆ, ਜਨਮ ਮਰਨ ਕੀ ਜੋ ਨ ਪਵਿਆ। ਦੂਖ ਵਿਨਾਸ਼ ਕੀਆ ਸੁਖ ਡੇਰਾ, ਜਾਂ ਤ੍ਰਿਪਤ ਰਹੇ ਅਗਾਈ। ਮੀਤ ਹਮਾਰਾ ਸੋਏ ਸੁਆਮੀ, ਥਾਨ ਤਨੰਤਰ ਅੰਤਰ ਜਾਮੀ। ਸਿਮਰ ਸਿਮਰ ਪੂਰਨ ਪਰਮੇਸ਼ਰ, ਚਿੰਤਾ ਗਣਤ ਮਿਟਾਈ ਹੀ। ਹਰ ਕਾ ਨਾਮ ਕੂਟ ਲਖਵਾਹ, ਹਰ ਕੀਰਤਨ ਸੰਗ ਤਨ ਤਾਹ। ਗਿਆਨ ਖੜ ਕਰ ਕਿਰਪਾ ਦੀਨਾ, ਦੂਤ ਮਾਰੇ ਕਰ ਧਾਈ।